ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਅਦਾਲਤ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਅ, ਪੇਸ਼ ਕੀਤਾ ਜਾ ਰਿਹਾ। ਦੇਖ ਭਾਜੀ, ਕਹਿਣਾ ਚਾਹੁੰਦੇ ਹੋ ਕੁਛ ਕੁਛ?
ਨਜਾਇਜ਼ ਹੀ ਬਸ ਧੱਕਾ ਹੀ ਹੋ ਰਿਹਾ ਯਾਰ ਸਾਰਾ ਕੁਝ ਯਾਰ। ਕੋਈ ਜੇ ਲੋਕਾਂ ਨੇ ਲੜ- ਨਜਾਇਜ਼ ਹੀ ਬਸ ਸਾਰਾ ਧੱਕਾ ਹੀ ਹੋ ਰਿਹਾ ਸਾਰੇ ਆਵੇਂ ਯਾਰ।
ਭਾਨਾ ਸਿੱਧੂ ਜਿੰਦਾਬਾਦ।
ਭਾਨੇ ਸਿੱਧੂ ਵੱਲੋਂ ਕੀ ਨਜਾਇਜ਼ ਹੈ ਜਿਹੜਾ ਧੱਕਾ ਹੋ ਰਿਹਾ ਹੈ ਤੇ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਭਾਨੇ ਸਿੱਧੂ ਨੂੰ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਅਦਾਲਤ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਅ, ਪੇਸ਼ ਕੀਤਾ ਜਾ ਰਿਹਾ। ਦੇਖ ਭਾਜੀ, ਕਹਿਣਾ ਚਾਹੁੰਦੇ ਹੋ ਕੁਛ ਕੁਛ?
ਨਜਾਇਜ਼ ਹੀ ਬਸ ਧੱਕਾ ਹੀ ਹੋ ਰਿਹਾ ਯਾਰ ਸਾਰਾ ਕੁਝ ਯਾਰ। ਕੋਈ ਜੇ ਲੋਕਾਂ ਨੇ ਲੜ- ਨਜਾਇਜ਼ ਹੀ ਬਸ ਸਾਰਾ ਧੱਕਾ ਹੀ ਹੋ ਰਿਹਾ ਸਾਰੇ ਆਵੇਂ ਯਾਰ।
ਭਾਨਾ ਸਿੱਧੂ ਜਿੰਦਾਬਾਦ।
ਕਿਹਾ ਜਾ ਰਿਹਾ ਭਾਨੇ ਸਿੱਧੂ ਵੱਲੋਂ ਕੀ ਕਿੱਥੇ ਕਿੱਥੇ ਲੈ ਕੇ ਜਾ ਰਹੇ ਹੋ?
ਇਹ ਤਾਂ ਬੜੀਆਂ ਛੋਟੀਆਂ ਗੱਲਾਂ ਜੇਲਾਂ ਥਾਣੇ ਯਾਰ ਜਿੰਨੇ ਮਰਜ਼ੀ।
ਭਾਨੇ ਸਿੱਧੂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ।
ਐਵੇਂ ਲੜਦੇ ਰਵਾਂਗੇ ਲੋਕਾਂ ਬਾਈ ਕੀ ਬਣਿਆ, ਕੀ ਬਣਿਆ?
ਦੇਖ
ਐਵੇਂ ਦੇ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ ਸਮਾਜ ਲਈ, ਜੋ ਵੀ ਸਮਾਜ ਦੇ ਕ੍ਰਿਸ਼ੀਆਂ ਨੇ ਸਮਾਜ ਦੇ ਖਾਤਰ ਖਾਤਰ ਲੜਦੇ ਰਵਾਂਗੇ।
ਤੁਹਾਡੇ ਤੇ ਆਰੋਪ ਲੱਗੇ, ਤੁਸੀਂ
ਦਸ ਹਜ਼ਾਰ ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਮਿਲ ਸਕਦਾ ਸਕਦਾ।
ਕੀ ਬਣਿਆ?
ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸੌ ਕਦੇ ਕਰੋੜਾਂ ਰੁਪਏ ਖਾਤਰ ਨਹੀਂ ਭਾਨੇ ਸਿੱਧੂ ਤਾਂ ਬੜੀਆਂ ਛੋਟੀਆਂ ਗੱਲਾਂ ਜੇਲਾਂ ਥਾਣੇ ਯਾਰ ਜਿੰਨੇ ਮਰਜ਼ੀ ਜੋ ਮਰਜ਼ੀ ਭਾਨਾ ਸਿੱਧੂ ਕਦੇ ਨਹੀਂ ਦਬੂਗਾ, ਕਦੇ ਵੀ ਨਹੀਂ ਦਬੂ।
ਹੁਣ ਜੇਲ੍ਹ ਭੇਜ ਰਹੇ ਹੋ ਜੇਲ੍ਹ ਭੇਜ ਰਹੇ ਹੋ ਤੁਹਾਨੂੰ। ਕਿੱਥੇ ਕਿੱਥੇ ਲੈ ਕੇ ਜਾ ਰਹੇ ਹੋ? ਕਿੱਥੇ ਲੈ ਕੇ ਜਾ ਰਹੇ ਹੋ?
ਬਹੁਤ ਧੱਕਾ ਹੋ ਰਿਹਾ। ਮੈਂ ਦਸ ਕਰੋੜ ਰੁਪਏ ਖਾਤਰ
ਉਹ ਦਸ ਹਜ਼ਾਰ ਤੇਰੀ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ?
ਤੇਰੇ ਨਾਲ ਤੁਹਾਡੇ ਨਾਲ ਭਾਨੂੰ ਤੁਹਾਡੇ ਨਾਲ ਧੱਕਾ ਹੋ ਰਿਹਾ, ਭਾਨੂੰ ਤੁਹਾਡੇ ਨਾਲ ਧੱਕਾ ਹੋ ਰਿਹਾ, ਐਵੇਂ ਨਹੀਂ ਤੂੰ ਆ ਕੇ ਲੜੂਗਾ ਬਾਹਰ ਤਾਂ ਮੁੜਦਾ ਦੁਬਦਾ ਨਹੀਂ ਹੋ।
ਧੱਕਾ ਹੋ ਰਿਹਾ।
ਓਏ ਇਹ ਨਹੀਂ ਵਿਕਦਾ
ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸੌ ਕਦੇ ਕਰੋੜਾਂ ਰੁਪਏ ਖਾਤਰ ਨਹੀਂ ਭਾਨਾ ਸਿੱਧੂ ਜੇਲ੍ਹ ਭੇਜ ਰਹੇ ਹੋ। ਤਾਂ ਬੜੀਆਂ ਛੋਟੀਆਂ ਗੱਲਾਂ ਜੇਲਾਂ ਥਾਣੇ ਯਾਰ ਜਿੰਨੇ ਮਰਜ਼ੀ ਜੋ ਮਰਜ਼ੀ
ਕਿੱਥੇ ਕਿੱਥੇ ਲੈ ਕੇ ਜਾ ਰਹੇ ਹੋ? ਕਿੱਥੇ ਲੈ ਕੇ ਜਾ ਰਹੇ ਹੋ?
ਧੱਕਾ ਹੋ ਰਿਹਾ, ਧੱਕਾ ਹੋ ਰਿਹਾ,
ਭਾਨਾ ਸਿੱਧੂ ਕਦੇ ਨਹੀਂ ਦਬੂਗਾ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ। ਮੈਂ ਦਸ ਕਰੋੜ ਰੁਪਏ ਖਾਤਰ
ਉਹ ਦਸ ਹਜ਼ਾਰ ਤੇਰੀ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ?
ਭਾਨੂੰ ਤੁਹਾਡੇ ਨਾਲ ਧੱਕਾ ਹੋ ਰਿਹਾ, ਭਾਨੂੰ ਤੁਹਾਡੇ ਨਾਲ ਧੱਕਾ
ਬਹੁਤ ਧੱਕਾ ਹੋ ਰਿਹਾ। ਐਵੇਂ ਨਹੀਂ ਤੂੰ ਆ ਕੇ ਲੜੂਗਾ ਬਾਹਰ ਤਾਂ ਮੁੜਦਾ ਦੁਬਦਾ ਨਹੀਂ ਹੋ।